ਗੁਰਮੁਖ ਪਿਆਰਿਓ, Sant Baba Waryam Singh Ji ਮਹਾਂਪੁਰਖ ਰੱਬ ਦੇ ਪਿਆਰੇ, ਉਹ ਅਕਸਰ ਹੀ ਕਿਹਾ ਕਰਦੇ ਸੀ, ਕਈ ਪ੍ਰੇਮੀ ਸਵਾਲ ਕਰਦੇ ਆ ਕਿ ਉੱਚੀ ਉੱਚੀ ਬੋਲ ਕੇ ਨਾਮ ਜਪਣ ਦੇ ਨਾਲ ਕੀ ਹੁੰਦਾ ਹੈ। ਆਓ ਉਹਨਾਂ ਦੇ ਵਿਚਾਰ ਜਿਹੜੇ ਆ, ਮਹਾਂਪੁਰਖਾਂ ਨੇ ਜਿਹੜੀ ਵਿਧੀ ਦੱਸੀ ਆ, ਉੱਚੀ ਬੋਲ ਕੇ ਕਿਉਂ ਨਾਮ ਜਪਣਾ ਚਾਹੀਦਾ, ਉਹਦਾ ਕੀ ਲਾਭ ਹੋਵੇਗਾ ਸਾਨੂੰ, ਇਹਨੂੰ ਸਮਝਣ ਦਾ ਯਤਨ ਕਰੀਏ। ਦੇਖੋ, ਸਾਰੀ ਗੱਲ ਜਦੋਂ ਮਹਾਂਪੁਰਖਾਂ ਨੇ ਸਮਝਾ ਦੇਣੀ, ਕਹਿ ਦੇਣਾ ਕਿ ਆਹ ਮੰਤਰ ਆ ਸਤਿਗੁਰੂ ਮਹਾਰਾਜ ਜੀ ਦਾ। ਦੇਖੋ, ਇੱਕ ਤਾਂ ਮੂਲ ਮੰਤਰ ਹੈ, ਇੱਕ ਹੈ ਵਾਹਿਗੁਰੂ ਮੰਤਰ। ਇਹ ਸਤਿਗੁਰੂ ਮਹਾਰਾਜ ਨੇ ਖਜ਼ਾਨਾ ਸਾਨੂੰ ਬਖਸ਼ਿਆ ਹੈ। ਮਹਾਂਪੁਰਖਾਂ ਨੇ ਕਹਿਣਾ ਸਭ ਤੋਂ ਪਹਿਲਾਂ ਜਿਹੜਾ ਨਾਮ ਆ ਭਾਈ, ਉਹ ਰਸਨਾ ਦੇ ਨਾਲ ਹੀ ਜਪਿਆ ਜਾਣਾ ਚਾਹੀਦਾ। ਉਹ ਉੱਚੀ ਉੱਚੀ ਬੋਲ ਕੇ ਬੰਦੇ ਨੂੰ ਜਪਣਾ ਚਾਹੀਦਾ, ਕਿਉਂਕਿ ਪਹਿਲਾਂ ਇਹਦੀ ਆਦਤ ਬੰਦੇ ਨੂੰ ਹੁੰਦੀ ਨਹੀਂ। ਬੰਦਾ ਸੰਸਾਰ ਦੇ ਹੋਰ ਜਿਤਨੇ ਵੀ ਕਰਮ ਆ, ਉਹ ਆਪਣੀ ਕੋਈ ਵੀ ਗੱਲ ਆ ਕਿਸੇ ਨੂੰ ਸਮਝਾਉਣੀ ਆ, ਜੀਭ ਨਾਲ ਬੋਲ ਕੇ ਹੀ ਬੰਦਾ ਸਮਝਾਉਂਦਾ ਹੈ। ਰਸਨਾ ਦੇ ਨਾਲ ਹੀ ਸੰਸਾਰ ਦੇ ਵਿੱਚ ਸਾਂਝ ਪੈਂਦੀ ਆ। ਜਦੋਂ ਬੱਚਾ ਬੋਲਣਾ ਸਿੱਖਦਾ, ਆਪਾਂ ਕੁਝ ਕਹਿੰਦੇ ਆ, ਬੱਚਾ ਕੁਝ ਸੁਣਦਾ ਹੈ, ਹੌਲੀ ਹੌਲੀ ਉਹਨੂੰ ਸ਼ਬਦ ਨਵੇਂ ਨਵੇਂ ਮਿਲਦੇ ਆ ਅਤੇ ਉਹਦੀ ਬੋਲੀ ਬਣ ਜਾਂਦੀ ਆ। ਇਵੇਂ ਫਿਰ ਉਹ ਭਾਸ਼ਾ ਦੇ ਨਾਲ ਪ੍ਰਚਾਰ ਹੁੰਦਾ, ਜੋ ਕਹਿਣਾ ਚਾਹੁੰਦਾ ਉਹ ਉਹ ਕਹਿ ਸਕਦਾ। ਇਵੇਂ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਰਸਨਾ ਦੇ ਨਾਲ ਉੱਚੀ ਬੋਲ ਕੇ ਹੀ ਮਹਾਂਪੁਰਖ ਕਹਿੰਦੇ ਸੀ ਭਾਈ ਨਾਮ ਜਿਹੜਾ ਹੈ ਉਹ ਜਪਿਆ ਜਾਂਦਾ ਹੈ। ਇਹ ਨਾਮ ਉੱਚੀ ਬੋਲ ਕੇ ਕਦੋਂ ਤੱਕ ਜਪਣਾ ਹੁੰਦਾ? ਜਦੋਂ ਤੱਕ ਇਹ ਅੰਦਰ ਨਹੀਂ ਵਸ ਜਾਂਦਾ। ਅੱਖਾਂ ਮੀਚਣ ਦੀ ਜਿਹੜੀ ਸਟੇਜ ਆ, ਮਹਾਂਪੁਰਖ ਦੱਸਦੇ ਹੁੰਦੇ ਸੀ, ਉਹ ਪਹਿਲਾਂ ਨਹੀਂ ਆਉਂਦੀ, ਬਾਅਦ ਵਿੱਚ ਆਉਂਦੀ ਆ। ਚੁੱਪ ਕਰਨ ਦੀ ਜਿਹੜੀ ਸਟੇਜ ਹੁੰਦੀ ਆ, ਅਵਸਥਾ ਹੁੰਦੀ ਆ, ਉਹ ਅੱਗੇ ਜਾ ਕੇ ਆਉਂਦੀ ਆ। ਪਹਿਲਾਂ ਪਹਿਲਾਂ ਤਾਂ ਜੀਭ ਨਾਲ ਉੱਚੀ ਉੱਚੀ ਬੋਲ ਕੇ ਨਾਮ ਜਪਣਾ ਪੈਂਦਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵਿੱਚ ਨਾਮ ਦਾ ਬੰਦੇ ਨੂੰ ਕੀਰਤਨ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਪੰਕਤੀਆਂ ਆਉਂਦੀਆਂ ਨੇ ਜੀ। ਪਰ ਇਨਸਾਨ ਦਾ ਇੱਕ ਸੁਭਾਅ ਬਣ ਗਿਆ ਅੱਜ ਦੇ ਦਾ। ਮਹਾਂਪੁਰਖ ਕਹਿੰਦੇ ਹੁੰਦੇ ਸੀ ਉਹਨੂੰ ਖਾਣਾ ਪੀਣਾ, ਹੱਸਣਾ, ਇਹ ਸਾਰੀਆਂ ਚੀਜ਼ਾਂ ਯਾਦ ਨੇ, ਪਰ ਵਾਹਿਗੁਰੂ ਵਾਹਿਗੁਰੂ ਜਪਣਾ ਇਹ ਬੰਦਾ ਜਿਹੜਾ ਹੈ ਜੀਭ ਦੇ ਨਾਲ ਇਹ ਕਰਮ ਹੀ ਨਹੀਂ ਕਰਦਾ। ਸਭ ਤੋਂ ਪਹਿਲਾਂ ਨਾਮ ਜਿਹੜਾ ਜੀਭ ਨਾਲ ਹੀ ਜਪਿਆ ਜਾਂਦਾ, ਅਤੇ ਜੀਭ ਹੀ ਆ ਜਿਹੜੀ ਪਰਮਾਤਮਾ ਨਾਲ ਮਿਲਾਪ ਕਰਵਾਉਂਦੀ, ਇੱਕ ਤਰ੍ਹਾਂ ਦੀ ਪੌੜੀ ਆ। ਹੁਣ ਤੁਸੀਂ ਆਖੋਗੇ ਪੌੜੀ ਕਿਵੇਂ ਆ? ਜਿਵੇਂ ਪੌੜੀ ਹੁੰਦੀ ਹੈ ਘਰ ਵਿੱਚ, ਆਪਾਂ ਚੜ੍ਹ ਕੇ ਉੱਤੇ ਵੀ ਜਾ ਸਕਦੇ ਹਾਂ, ਹੇਠਾਂ ਵੀ ਉਤਰ ਸਕਦੇ ਹਾਂ। ਇੱਦਾਂ ਹੀ ਜੀਭ ਦੇ ਨਾਲ ਝੂਠ ਵੀ ਬੋਲਿਆ ਜਾ ਸਕਦਾ, ਜੀਭ ਨਾਲ ਨਿੰਦਿਆ ਵੀ ਕੀਤੀ ਜਾ ਸਕਦੀ ਆ, ਜੀਭ ਦੇ ਨਾਲ ਫਿੱਕਾ ਵੀ ਬੋਲਿਆ ਜਾ ਸਕਦਾ ਅਤੇ ਜੀਭ ਨਾਲ ਨਾਮ ਵੀ ਜਪਿਆ ਜਾ ਸਕਦਾ। ਅਤੇ ਮਹਾਂਪੁਰਖ ਕਹਿੰਦੇ ਸੀ ਬਹੁਤ ਘੱਟ ਲੋਕ ਆ ਜਿਹੜੇ ਜੀਭ ਦੀ ਸਦਵਰਤੋਂ ਕਰਦੇ ਆ, ਅਤੇ ਦੁਰਵਰਤੋਂ ਬਹੁਤੇ ਲੋਕ ਕਰਦੇ ਆ।
ਉਹ ਜੀਭ ਦੇ ਨਾਲ ਝੂਠ ਬੋਲਦੇ ਆ। ਇਸ ਕਰਕੇ ਭਾਈ ਇਹ ਜਿਹੜੀ ਜੀਭ ਆ, ਰਸਨਾ ਜਪਤੀ ਤੂੰ ਹੀ ਤੂੰ ਹੀ, ਇਹਦੇ ਨਾਲ ਜਦੋਂ ਆਪਾਂ ਉੱਚੀ ਉੱਚੀ ਪਾਠ ਕਰਾਂਗੇ ਉਦੋਂ ਕੀ ਹੋਵੇਗਾ ਸਾਧ ਸੰਗਤ ਜੀ? ਉਹ ਜਿਹੜੀ ਧੁਨ ਆ, ਉੱਚੀ ਪਾਠ ਬੋਲਣਾ, ਉਹਦੀ ਵਿਧੀ ਇਹ ਸਮਝੋ ਆਪ ਜੀ ਜੋ ਮਹਾਂਪੁਰਖਾਂ ਨੇ ਦੱਸੀ ਆ, ਕੰਨਾਂ ਦੇ ਨਾਲ ਆਪਣੀ ਹੀ ਆਵਾਜ਼ ਨੂੰ ਸੁਣਨਾ ਹੁੰਦਾ। ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਅਸਲੀ ਭੇਤ ਇੱਥੇ ਛੁਪਿਆ ਹੋਇਆ। ਰਸਨਾ ਨਾਲ ਜਪਾਂਗੇ, ਬੋਲਾਂਗੇ, ਫਿਰ ਉਹਦੇ ਵਿੱਚ ਧਿਆਨ ਰੱਖਾਂਗੇ ਤੇ ਜਿਹੜੀ ਸੁਰਤ ਆ ਹੌਲੀ ਹੌਲੀ ਸ਼ਬਦ ਵਿੱਚ ਟਿਕਣ ਲੱਗ ਜਾਵੇਗੀ। ਸ਼ੁਰੂ ਸ਼ੁਰੂ ਵਿੱਚ ਇੱਦਾਂ ਹੀ ਹੁੰਦਾ, ਫੇਰ ਜਿਹੜੀ ਆ ਸਤਿਗੁਰੂ ਮਹਾਰਾਜ ਕਹਿੰਦੇ ਆ, ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕੱਟੀਐ। ਜਿਹੜੀ ਜੀਭ ਵਾਹਿਗੁਰੂ ਦਾ ਨਾਮ ਨਹੀਂ ਜਪਦੀ ਤੇ ਦੇਖੋ ਜੀ ਉਹ ਤਿਲ ਤਿਲ ਕਰਕੇ ਉਹ ਕੱਟੀ ਜਾਵੇਗੀ, ਉਹਨੂੰ ਇਹ ਸਜ਼ਾ ਮਿਲੇਗੀ। ਸੋ ਜੀਭ ਦੇ ਨਾਲ ਭਾਈ ਨਾਮ ਜਪਣ ਦਾ ਬਹੁਤ ਵੱਡਾ ਮਹਾਤਮ ਆ। ਹਰ ਚੀਜ਼ ਦਾ ਫਲ ਹੁੰਦਾ ਜਿਹੜੀ ਆਪਾਂ ਕਰਦੇ ਹਾਂ। ਦੇਖੋ ਤੁਸੀਂ ਨਾਮ ਜਪੋਗੇ ਉਹਦਾ ਫਲ ਤਾਂ ਤੁਹਾਨੂੰ ਮਿਲਣਾ ਹੀ ਆ, ਮਹਾਂਪੁਰਖ ਕਹਿੰਦੇ। ਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਜੋ ਫਲ ਦੀ ਇੱਛਾ ਜਿਹੜੀ ਬੰਦੇ ਅੰਦਰ ਹੈ, ਉਹ ਵੀ ਮਹਾਰਾਜ ਨੇ ਦੱਸੀ ਹੋਈ ਹੈ। ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਕਹਿੰਦੇ ਆ, ਰਸਨਾ ਦੇ ਨਾਲ ਜਦੋਂ ਆਪਾਂ ਨਾਮ ਜਪਦੇ ਹਾਂ ਉਹਦਾ ਮਹਾਤਮ ਬਹੁਤ ਜ਼ਿਆਦਾ ਹੈ। ਮਹਾਂਪੁਰਖਾਂ ਤੋਂ ਪੁੱਛਿਆ ਸੀ ਕਿਸੇ ਨੇ ਇੱਕ ਵਾਰ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ, ਇਸ ਤਰ੍ਹਾਂ ਹੀ ਬਾਬਾ ਨੰਦ ਸਿੰਘ ਜੀ, ਮਹਾਂਪੁਰਖਾਂ ਤੋਂ ਜਿਵੇਂ ਸੰਗਤਾਂ ਸਵਾਲ ਪੁੱਛਦੀਆਂ ਨੇ ਕਿ ਜੀਭ ਦੇ ਨਾਲ ਨਾਮ ਜਪਣ ਦਾ ਕੀ ਮਹਾਤਮ, ਉਦੋਂ ਆਖਿਆ ਸੀ, ਨਾਮ ਲੈਤ ਕਿਛ ਬਿਘਨ ਨਾ ਲਾਗੈ। ਯਾਦ ਕਰੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੇ ਬਚਨ, ਜਿਹੜਾ ਕੋਈ ਨਾਮ ਉਚਾਰਨ ਕਰਦਾ ਹੈ ਉਹਨੂੰ ਕਦੇ ਵੀ ਕੋਈ ਔਂਕੜ ਪੇਸ਼ ਨਹੀਂ ਆਉਂਦੀ, ਉਹਨੂੰ ਕੋਈ ਵਿਘਨ ਨਹੀਂ ਲੱਗਦਾ। ਨਾਮ ਸੁਣਤ ਜਮ ਦੂਰੋਂ ਭਾਗੈ। ਸਾਧ ਸੰਗਤ ਜੀ, ਤੇ ਨਾਮ ਸੁਣਨ ਦੇ ਨਾਲ ਮੌਤ ਦੇ ਜਿਹੜੇ ਜਮ ਹੁੰਦੇ ਆ, ਜਮਦੂਤ ਹੁੰਦੇ ਆ, ਇਹ ਦੂਰੋਂ ਹੀ ਭੱਜ ਜਾਂਦੇ ਆ। ਨਾਮ ਲੈਂਦਿਆਂ ਦੁੱਖ ਨਾਸ ਹੁੰਦੇ ਆ। ਨਾਮ ਜਪਦਿਆਂ ਸਾਧ ਸੰਗਤ ਜੀ ਵਾਹਿਗੁਰੂ ਦੇ ਚਰਨਾਂ ਵਿੱਚ ਬੰਦੇ ਦੀ ਸੁਰਤ ਆ ਜਿਹੜੀ ਟਿਕ ਜਾਂਦੀ ਆ। ਦੇਖੋ ਮਨ ਜਿਹੜਾ ਹੈ, ਇਹਨੂੰ ਇਹ ਵੀ ਕਿਹਾ ਮਨ ਹਰਾਮੀ ਹੁਜਤਾਂ ਢੇਰ। ਸਾਧ ਸੰਗਤ ਜੀ, ਕੋਈ ਨਾ ਕੋਈ ਇਹਨੇ ਬਹਾਨਾ ਲਾਈ ਜਾਣਾ, ਨਾਮ ਨਹੀਂ ਜਪਣ ਦੇਣਾ। ਇਹ ਇਹੋ ਜਿਹੀ ਗੱਲ ਕਰਦਾ ਮਨ, ਸਦਾ ਹੀ ਬੰਦੇ ਨੂੰ ਉਲਝਾ ਕੇ ਰੱਖਦਾ। ਪਰ ਜਦੋਂ ਜੀਭ ਨਾਲ ਆਪਾਂ ਨਾਮ ਜਪਦੇ ਹਾਂ, ਇਹ ਖਿੰਡਿਆ ਹੋਇਆ ਮਨ ਟਿਕਣਾ ਸ਼ੁਰੂ ਹੋ ਜਾਂਦਾ। ਤੇ ਬਾਕੀ ਮਹਾਂਪੁਰਖ ਕਹਿੰਦੇ ਸੀ, ਭਗਵਾਨ ਵੱਲੋਂ ਜੋ ਵੀ ਇਹ ਦਾਤਾਂ ਸਾਨੂੰ ਮਿਲੀਆਂ ਨੇ, ਉਹਦੇ ਵਿੱਚ ਜਿਹੜੀ ਇਹ ਦਾਤ ਆ ਜੀਭ, ਇਹ ਵਾਹਿਗੁਰੂ ਵੱਲੋਂ ਮਿਲੀ ਹੀ ਤਾਂ ਹੈ, ਇਹ ਨਾਮ ਜਪਣ ਵਾਸਤੇ ਮਿਲੀ ਆ। ਜੇ ਇਹਦੇ ਨਾਲ ਆਪਾਂ ਨਾਮ ਨਹੀਂ ਜਪਾਂਗੇ, ਕਿਵੇਂ ਸਫਲ ਹੋਵੇਗੀ ਜ਼ਿੰਦਗੀ?
ਬਾਕੀ ਭਾਈ ਜਿਨ੍ਹਾਂ ਨੇ ਜੀਭ ਦੇ ਨਾਲ ਬਹੁਤ ਜ਼ਿਆਦਾ ਨਾਮ ਜਪਿਆ ਹੁੰਦਾ ਸਾਧੂ ਸੰਤਾਂ ਨੇ, ਜੋ ਕਿਸੇ ਦੀ ਅਰਦਾਸ ਕਰ ਦੇਣ, ਫਿਰ ਉਹ ਅਰਦਾਸ ਉਹਦੀ ਪੂਰੀ ਹੋ ਜਾਂਦੀ ਆ। ਅਰਦਾਸ ਕੋਈ ਵੀ ਕਰੇ ਸਾਧ ਸੰਗਤ ਜੀ, ਸੱਚੇ ਦਿਲੋਂ ਕਰੇ ਤੇ ਉਹਦੀ ਅਰਦਾਸ ਪਰਮਾਤਮਾ ਸੁਣਦਾ। ਕਿਹਾ ਜਾਂਦਾ ਇੱਕ ਵਾਰ ਜਦੋਂ ਬਾਬਰ ਦਾ ਪੁੱਤਰ ਬਿਮਾਰੀ ਕਾਰਨ ਮਰਨ ਕਿਨਾਰੇ ਸੀ, ਤਾਂ ਬਾਬਰ ਨੇ ਉਹਦੇ ਮੰਜੇ ਦੁਆਲੇ ਚੱਕਰ ਕੱਟਦਿਆਂ ਅਰਦਾਸ ਕੀਤੀ ਸੀ। ਦੇਖੋ ਬਾਬਰ ਨੇ ਕਿੰਨੇ ਹਮਲੇ ਕੀਤੇ ਭਾਰਤ ਦੇ, ਬਹੁਤ ਜ਼ਿਆਦਾ। ਉਹਨੇ ਉਦੋਂ ਅਰਦਾਸ ਕੀਤੀ ਅੱਲਾ ਅੱਗੇ, ਖੁਦਾ ਅੱਗੇ, ਕਹਿੰਦਾ ਮੇਰੇ ਪੁੱਤਰ ਨੂੰ ਠੀਕ ਕਰ ਦਿਓ ਤੇ ਇਹਦਾ ਰੋਗ ਮੈਨੂੰ ਦੇ ਦਿਓ। ਕਹਿੰਦੇ ਆ ਇਤਿਹਾਸਕਾਰ ਕਈ, ਹਮਾਯੂੰ ਬਚ ਗਿਆ ਸੀ ਤੇ ਉਹ ਰੋਗ ਜਿਹੜਾ ਸੀ ਉਹ ਬਾਬਰ ਨੂੰ ਲੱਗ ਗਿਆ ਸੀ। ਦੇਖੋ ਇਹੋ ਜਿਹੀ ਜਿਹੜੀ ਅਰਦਾਸ ਆ, ਹਰ ਬਜ਼ੁਰਗ ਬਾਪੂ ਜਿਹੜੇ ਆ ਪਿਤਾ ਜੀ ਆਪਣੇ ਬੱਚਿਆਂ ਵਾਸਤੇ ਕਰਦੇ, ਅਸੀਂ ਜਾਣਦੇ ਹਾਂ। ਪਰ ਇਹ ਅਰਦਾਸ ਜਿਹੜੀ ਆ ਇਹ ਵੱਖਰੀ ਸੀ, ਇੱਕ ਰਾਜੇ ਨੇ ਕੀਤੀ ਸੀ। ਇਹ ਕਹਾਣੀ ਤਾਂ ਬਣ ਗਈ ਕਿਉਂਕਿ ਇਹ ਅਰਦਾਸ ਇੱਕ ਬਾਦਸ਼ਾਹ ਨੇ ਕੀਤੀ ਸੀ। ਜਿਵੇਂ ਪ੍ਰਸਿੱਧ ਲੋਕਾਂ ਦੀਆਂ ਸਧਾਰਨ ਗੱਲਾਂ ਵੀ ਕਈ ਵਾਰੀ ਬਚਿੱਤਰ ਕਹਾਣੀਆਂ ਜਿਹੀਆਂ ਬਣ ਕੇ ਰਹਿ ਜਾਂਦੀਆਂ ਨੇ। ਮੇਰੇ ਕਹਿਣ ਦਾ ਭਾਵ ਇਹ ਆ ਵੀ ਕਈ ਲੋਕ ਕਹਿ ਦੇਣਗੇ ਸੱਚ ਨਹੀਂ, ਪਰ ਦੇਖੋ ਸਾਧ ਸੰਗਤ ਜੀ, ਜਦੋਂ ਕੋਈ ਵੀ ਬੰਦਾ, ਭਾਵੇਂ ਉਹ ਪਾਪੀ ਬੰਦਾ, ਅਰਦਾਸ ਕਰਦਾ ਸਤਿਗੁਰ ਅੱਗੇ, ਜੀਭ ਦੇ ਨਾਲ, ਰਸਨਾ ਦੇ ਨਾਲ ਆਪਣੇ ਕੀਤੇ ਕਰਮਾਂ ਦੀ ਮਾਫੀ ਮੰਗਦਾ, ਤਾਂ ਵਾਹਿਗੁਰੂ ਉਹਨੂੰ ਮਾਫ ਕਰ ਦਿੰਦਾ ਹੈ। ਹੁਣ ਇੱਥੇ ਉੱਚੀ ਉੱਚੀ ਬੋਲ ਕੇ ਜਿਹੜਾ ਸਾਧ ਸੰਗਤ ਜੀ ਨਾਮ ਜਪਣਾ ਹੈ, ਉਹ ਕਿਉਂ ਜ਼ਰੂਰੀ ਹੋ ਜਾਂਦਾ? ਕਿਉਂਕਿ ਇਹਦੇ ਨਾਲ ਹੀ ਕਈ ਵਾਰੀ ਇਤਨਾ ਰਸ ਆਉਂਦਾ ਬੰਦੇ ਨੂੰ, ਸੁਰਤ ਜਿਹੜੀ ਹੈ ਟਿਕਣ ਲੱਗ ਜਾਂਦੀ ਹੈ। ਕਈ ਕਹਿ ਦਿੰਦੇ ਆ ਸਾਡੇ ਤੋਂ ਉੱਚੀ ਬੋਲ ਕੇ ਪਾਠ ਨਹੀਂ ਹੁੰਦਾ, ਸਾਡੇ ਤੋਂ ਉੱਚੀ ਬੋਲ ਕੇ ਜਾਪ ਨਹੀਂ ਹੁੰਦਾ। ਭਾਈ ਇਤਨਾ ਉੱਚੀ ਬੋਲਣ ਲਈ ਨਹੀਂ ਕਹਿ ਰਹੇ ਮਹਾਂਪੁਰਖ, ਵਿਧੀ ਦੱਸ ਰਹੇ ਆ ਵੀ ਤੁਹਾਡੀ ਆਵਾਜ਼ ਤੁਹਾਡੇ ਕੰਨਾਂ ਤੱਕ ਜਾਵੇ, ਬਸ ਇਤਨਾ ਹੀ। ਇਸ ਤੋਂ ਬਾਅਦ ਅਵਸਥਾ ਆਵੇਗੀ ਅੱਖਾਂ ਮੀਚ ਕੇ ਸੁਰਤ ਨਾਲ ਨਾਮ ਜਪਣਾ, ਉਦੋਂ ਜੀਭ ਨਹੀਂ ਹਿਲਾਈ ਜਾਂਦੀ, ਫੇਰ ਭਾਈ ਅੰਦਰ ਨਾਮ ਚੱਲ ਪੈਂਦਾ ਹੈ। ਪਰ ਪਹਿਲਾਂ ਪਹਿਲਾਂ ਜਿਵੇਂ ਨਲਕੇ ਜਿਹੜੇ ਪੁਰਾਣੇ ਜ਼ਮਾਨੇ 'ਚ ਹੁੰਦੇ ਸੀ, ਬਾਬਾ ਨਾਨਕ ਸਿੰਘ ਜੀ ਉਦਾਹਰਨ ਦਿੰਦੇ ਹੁੰਦੇ ਸੀ, ਕਹਿੰਦੇ ਭਾਈ ਨਲਕੇ ਵਿੱਚੋਂ ਜਦੋਂ ਪਾਣੀ ਕੱਢਣਾ ਹੋਵੇ ਪਹਿਲਾਂ ਉਹ 'ਚ ਪਾਣੀ ਪਾਉਣਾ ਪੈਂਦਾ ਸੀ ਕਈ ਵਾਰ। ਪੁਰਾਣੇ ਜ਼ਮਾਨੇ ਦੇ ਵਿੱਚ ਬਾਬਾ ਈਸ਼ਰ ਸਿੰਘ ਜੀ ਦੇ ਸਮੇਂ ਵੀ ਇਹ ਹੁੰਦਾ ਰਿਹਾ। ਕਹਿਣ ਦਾ ਭਾਵ ਇਹ ਆ ਵੀ ਪਹਿਲਾਂ ਤਾਂ ਭਾਵੇਂ ਨਾਮ ਅੰਦਰ ਹੀ ਆ ਸਾਡੇ, ਪਰ ਉਹ ਨਾਮ ਜਪਣ ਵਾਸਤੇ ਸਾਨੂੰ ਇਹ ਜਿਹੜੀ ਜੀਭ ਹੈ ਇਹਦੇ ਨਾਲ ਨਾਮ ਜਪਿਆ ਜਾਣਾ ਚਾਹੀਦਾ। ਤੇ ਇੱਕ ਦੂ ਜੀਭੋ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼, ਏਤ ਰਾਹੇ ਪਤ ਪਵੜੀਆ ਚੜੀਐ ਹੋਏ ਅਕੀਸ। ਸੋ ਸਾਧ ਸੰਗਤ ਜੀ, ਇੱਕ ਜੀਭ ਨੂੰ ਲੱਖਾਂ ਜੀਭਾਂ ਬਣਾ ਲਾ ਬੰਦਿਆ, ਤੇ ਉਹਦੇ ਨਾਲ ਤੂੰ ਫਿਰ ਨਾਮ ਜਪੇਗਾ, ਜਦੋਂ ਵਾਹਿਗੁਰੂ ਦਾ ਸ਼ੁਕਰਾਨਾ ਕਰੇਗਾ, ਫਿਰ ਤੇਰੇ ਜੀਵਨ ਵਿੱਚ ਬਹੁਤ ਤਬਦੀਲੀ ਆ ਜਾਵੇਗੀ। ਜਿਨ੍ਹਾਂ ਜਿਨ੍ਹਾਂ ਨੇ ਵੀ ਰਸਨਾ ਦੇ ਨਾਲ, ਜੀਭ ਦੇ ਨਾਲ ਨਾਮ ਜਪਿਆ ਹੈ, ਉਹ ਗੁਰਮੁਖ ਪਿਆਰੇ ਜਿਹੜੇ ਆ ਧੰਨਤਾ ਦੇ ਯੋਗ ਹਨ ਜੀ। ਪਰ ਕੁਝ ਲੋਕ ਆ ਜਿਹੜੇ ਭਾਈ ਭੁੱਲੇ ਹੋਏ ਆ, ਜਿਹੜੇ ਭਾਈ ਭਟਕੇ ਹੋਏ ਆ ਇਹ ਸੱਚ ਦੇ ਮਾਰਗ ਤੋਂ। ਅੱਜ ਲੋੜ ਆ ਉਹਨਾਂ ਨੂੰ ਨਾਮ ਨਾਲ ਜੁੜਨ ਦੀ। ਕਿਤਨੀਆਂ ਹੀ ਉਦਾਹਰਨਾਂ ਮਿਲਦੀਆਂ ਨੇ ਕਿ ਨਾਮ ਨੂੰ ਸੁਣ ਕੇ ਜਿਹੜੇ ਜਮ ਆ, ਇਤਿਹਾਸ ਦੇ ਵਿੱਚ ਤੁਸੀਂ ਪੜ੍ਹੋ, ਜਮ ਛੱਡ ਕੇ ਭੱਜ ਗਏ। ਨਾਮ ਸੁਣਤ ਜਮ ਦੂਰੋਂ ਭਾਗੈ। ਸਾਧ ਸੰਗਤ ਜੀ, ਨਾਮ ਸੁਣ ਕੇ ਨਾਮ ਦਾ ਪ੍ਰਤਾਪ ਹੀ ਹੈ, ਨਾਮ ਬੰਦੇ ਨੂੰ ਨਾਮੀ ਤੱਕ ਲੈ ਜਾਂਦਾ। ਜਿਵੇਂ ਆਪਾਂ ਮਹਾਂਪੁਰਖ ਕਹਿੰਦੇ ਕਿਸੇ ਪਿੰਡ ਵਿੱਚ ਗਏ ਹਾਂ, ਜੇ ਸਾਨੂੰ ਬੰਦੇ ਦਾ ਨਾਂ ਪਤਾ ਕਿਸੇ ਸੱਜਣ ਦਾ, ਉਹ ਆਪਾਂ ਨਾਮ ਦੱਸਾਂਗੇ ਤੇ ਨਾਮ ਨਾਮੀ ਤੱਕ ਉਹਦੇ ਘਰ ਤੱਕ ਲੈ ਜਾਊਗਾ। ਇੱਦਾਂ ਇਹ ਦੁਨਿਆਵੀ ਉਦਾਹਰਨ ਮਹਾਂਪੁਰਖ ਸਾਨੂੰ ਸਮਝਾਉਣ ਲਈ ਦ੍ਰਿਸ਼ਟਾਂਤ ਦਿੰਦੇ ਹੁੰਦੇ ਆ। ਜੇ ਕੋਈ ਭਾਈ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪੇਗਾ, ਫਿਰ ਨਾਮ ਜਪਤ ਹਰ ਚਰਨ ਨਿਵਾਸ, ਨਿਰਵਿਘਨ ਭਗਤ ਭਜ ਹਰ ਹਰ ਨਾਉ, ਰਸਕ ਰਸਕ ਹਰ ਕੇ ਗੁਣ ਗਾਓ। ਐ ਬੰਦੇ, ਮਹਾਂਪੁਰਖ ਕਹਿੰਦੇ ਸੀ, ਤੂੰ ਪਿਆਰ ਨਾਲ, ਪ੍ਰੇਮ ਨਾਲ ਵਾਹਿਗੁਰੂ ਦੀ ਕੀਰਤੀ ਗਾਇਆ ਕਰ, ਜਿੰਨੇ ਤੇਰੇ ਵਿਘਨ ਪੈਂਦੇ ਆ ਉਹ ਸਾਰੇ ਦੂਰ ਹੋ ਜਾਣਗੇ। ਦੁਨਿਆਵੀ ਕਾਰਜ ਆ ਚਾਹੇ ਚਾਹੇ ਅਧਿਆਤਮਿਕ ਕਾਰਜ ਆ, ਸਾਰੇ ਕਾਰਜ ਬੰਦੇ ਦੇ ਪੂਰੇ ਹੋ ਜਾਂਦੇ ਆ ਜਦੋਂ ਬਾਣੀ ਤੇ ਵਿਸ਼ਵਾਸ ਰੱਖਦਾ। ਇਸ ਕਰਕੇ ਭਾਈ ਉੱਚੀ ਉੱਚੀ ਬੋਲ ਕੇ ਪਾਠ ਕਰਨਾ ਪਹਿਲਾਂ ਪਹਿਲਾਂ ਬੜਾ ਜ਼ਰੂਰੀ ਆ। ਜਦੋਂ ਅਵਸਥਾ ਬਣ ਜਾਵੇ ਫੇਰ ਭਾਈ ਸੁਰਤ ਦੇ ਨਾਲ ਹੀ ਬੰਦਾ ਪਾਠ ਕਰ ਦਿੰਦਾ ਹੈ। ਇਹ ਮਹਾਂਪੁਰਖਾਂ ਨੇ ਕੁਝ ਬਚਨ ਕੀਤੇ, ਪੱਲੇ ਬੰਨ੍ਹੀਏ ਜੀ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਆਓ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ, ਸਰਬੱਤ ਜੀਆਂ ਦਾ ਭਲਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।